ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਜਿਵੇਂ ਜਿਵੇਂ ਇਲੈਕਸ਼ਨ ਨੇੜੇ ਆ ਰਹੇ ਹਨ, ਉਵੇਂ ਉਵੇਂ ਹੀ ਸਰਕਾਰ ਦਾ ਵਿਰੋਧ ਕਿਤੇ ਨਾ ਕਿਤੇ ਵੱਧਦਾ ਜਾ ਰਿਹਾ ਹੈ। ਗੱਲ ਕੀਤੀ ਜਾਵੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਰ ਦੀ ਬਰਨਾਲਾ ਤੋਂ, ਉਹਨਾਂ ਦੀ ਕੋਠੀ ਦਾ ਅੱਜ ਫੇਰ ਤੋਂ ਯੂਨੀਅਨ ਵੱਲੋਂ ਘਿਰਾਓ ਕੀਤਾ ਗਿਆ ਹੈ। ਕੀ ਹੈ ਪੂਰਾ ਮਾਮਲਾ, ਆਓ ਦਿਖਾਉਂਦੇ ਹਾਂ ਕਰਿੰਦਿਆਂ ਦੀ ਜ਼ਬਾਨੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੈਂ ਬਲਵਿੰਦਰ ਸੇਖਵਾਂ ਜੀ, ਸਾਬਕਾ ਡੀਐਸਪੀ।
ਅੱਜ ਜਿਹੜਾ ਹੈਗਾ ਕੈਬਨਿਟ ਮੰਤਰੀ ਦੀ ਕੋਠੀ ਦੇ ਅੱਗੇ ਜਿਹੜਾ ਹੈਗਾ ਘਿਰਾਓ ਕੀਤਾ ਗਿਆ, ਕੀ ਮੈਟਰ ਹੈ, ਕੀ ਕਾਹਦੇ ਲਈ ਘਿਰਾਓ ਕੀਤਾ ਗਿਆ?
ਤਕਰੀਬਨ ਦੋ ਮਹੀਨੇ ਹੋ ਗਏ ਜੀ, ਜਿਹੜਾ ਇਸ ਸੰਘਰਸ਼ ਨੂੰ ਅਸੀਂ ਲੈ ਕੇ ਤੁਰੇ ਹੋਏ ਹਾਂ। ਇੱਕ ਘਟਨਾ ਹੋਈ ਨੂੰ ਤਾਂ ਤਿੰਨ ਸਾਢੇ ਤਿੰਨ ਮਹੀਨੇ ਹੋ ਗਏ ਆ। ਚਾਰ ਕਬੱਡੀ ਖਿਡਾਰੀਆਂ ਤੇ ਇੱਥੋਂ ਦੀ ਪੁਲਿਸ ਨੇ ਤਸ਼ੱਦਦ ਕਰਕੇ, ਕੁੱਟਮਾਰ ਕਰਕੇ, ਸ਼ਰਾਬੀ ਉਹ ਹਾਲਤ ਵਿੱਚ ਉਹ ਹੈਗੇ ਸੀ, ਸ਼ਰਾਬ ਪੀਣ ਗਏ ਸੀਗੇ ਸੂਰ ਸਿੰਘ ਢਾਬੇ ਵਾਲੇ ਦਾ, ਜਿਹਨੇ ਸਾਰਾ ਉਹ ਪਲੇਟਫਾਰਮ ਮੁਹੱਈਆ ਕਰਾਇਆ।
ਜਾਏ ਜਗਾਇਨ ਬੈਠੇ ਸੁੱਤੇ
ਉਹਦੇ ਗੁੰਡਿਆਂ ਨੇ ਉਹਨਾਂ ਨੂੰ ਕੁੱਟਿਆ ਪਹਿਲਾਂ, ਫਿਰ ਪੁਲਿਸ ਬੁਲਾਈ, ਫਿਰ ਪੁਲਿਸ ਨੇ ਕੁੱਟੇ ਉਹ।
ਖਾਸ ਕਰਕੇ
ਮੁੜ ਕੇ ਪ੍ਰੈਸ਼ਰ ਥੱਲੇ ਹੋਟਲ ਵਾਲਿਆਂ ਦੇ, ਕਿਉਂਕਿ ਲਾਭ ਸਿੰਘ ਗੋਗੇ ਦਾ ਫੋਨ ਆਇਆ ਸੀਗਾ, ਮੀਤ ਹੇਰ ਦਾ ਵੀ ਬਾਅਦ ਚ ਨਾਮ ਸੁਣਦੇ ਆ, ਇਹਨਾਂ ਦੇ ਵੀ ਪ੍ਰੈਸ਼ਰ ਸੀਗੇ, ਕਿਉਂਕਿ ਇਹੋ ਜਿਹੇ ਢਾਬੇ ਹੋਟਲਾਂ ਤੋਂ, ਇਹੋ ਜਿਹੇ ਸੱਟਿਆਂ ਵਾਲੀਆਂ ਦੁਕਾਨਾਂ ਤੋਂ, ਇਹੋ ਜਿਹੇ ਹੋਰ ਜਿਹੜਾ ਗੰਦ ਪੁਰਾਣੀਆਂ ਪਾਰਟੀਆਂ ਖਾਂਦੀਆਂ ਰਹੀਆਂ ਹੁਣ ਤੱਕ, ਉਹ ਗੰਦ ਇਹਨਾਂ ਨੇ ਖਾਣਾ ਸ਼ੁਰੂ ਕਰ ਦਿੱਤਾ ਹੈ।
ਸਾਫ ਦੀ ਧਰਤੀ ਹੈ, ਦੀ ਧਰਤੀ ਹੈ। ਯੂਨਿਟ ਬਾਬੇ ਹੈ,
ਇਹਨਾਂ ਨੇ ਕੋਈ ਆਪਣੇ ਆਪ ਪੱਗੂ ਸ਼ੰਗੂ ਜੰਡੂ, ਕੋਈ ਹੋਰ ਠੱਗ, ਕੋਈ ਹਸਨਪ੍ਰੀਤ, ਕੋਈ ਹਰਿੰਦਰ ਸਿੰਘ ਨੇ ਠੱਗ ਪਾਲ ਲਏ ਨਵੇਂ। ਤੇ ਵਧਾਈਆਂ ਦੇ ਬੋਰਡ ਲੱਗੇ ਹੋਏ ਸਾਰੇ ਸ਼ਹਿਰ ਦੇ ਵਿੱਚ। ਵਧਾਈਆਂ ਨਾ ਕਿਵੇਂ ਇਹ ਮਤਲਬ ਇਹਨਾਂ ਨੇ ਅਪੁਆਇੰਟ ਕੀਤੇ ਹੋਏ ਆ, ਕੋਈ ਓਐਸਡੀ ਲਾਇਆ।
ਜਸਟਿਸ ਚਾਹੁੰਦੇ ਆ,
ਉਹ ਵਧਾਈਆਂ ਵਾਲੇ ਆ ਬੈਠੇ ਜਿਨ੍ਹਾਂ ਨੇ ਵੋਟਾਂ ਪਾਈਆਂ। ਇਹ ਵਧਾਈਆਂ ਕਿਹਦੀਆਂ ਹੈਗੀਆਂ? ਇਹਨਾਂ ਨੂੰ ਫਿੱਟੇ ਮੂੰਹ ਦੇਣ ਵਾਸਤੇ ਲੋਕ ਬੈਠੇ ਆ। ਮੈਂ ਇਸ ਮੰਤਰੀ ਨੂੰ ਚੰਗਾ ਸਮਝਦਾ ਸੀ, ਮੈਂ ਇਹਨੂੰ ਪੁਰਾਣਾ ਜਾਣਦਾ। ਜਦੋਂ ਜਦੋਂ ਇਹਨਾਂ ਕੁਰਸੀਆਂ ਤੇ ਨਹੀਂ ਬੈਠਦੇ, ਜਿੰਨਾ ਚਿਰ ਗੰਦ ਖਾਣ ਨਹੀਂ ਲੱਗਦੇ, ਓਨਾ ਚਿਰ ਚੰਗੇ ਹੁੰਦੇ ਆ। ਜਦੋਂ ਗੰਦ ਖਾਣ ਲੱਗ ਜਾਂਦੇ ਆ, ਨਾਲ ਦੇ ਹੋ ਜਾਂਦੇ ਆ। ਅਜੇ ਵੀ ਮਤਲਬ ਬੇਨਤੀ ਹੈ, ਹੁਣ ਤੱਕ ਡੇਢ ਦੇ ਮਹੀਨੇ ਤੱਕ ਹੋ ਗਿਆ ਪ੍ਰਸ਼ਾਸਨ ਨਾਲ ਗੱਲ ਕਰਦਿਆਂ ਨੂੰ, ਲਾਰੇ ਲਾਈ ਜਾਂਦੇ ਆ, ਅੱਜ ਕਰਾਉਣੇ ਆ, ਕੱਲ ਕਰਾਉਣੇ ਆ।
ਪੈ ਗਿਆ, ਸਿਵਿਆਂ ਵੇਲਾ ਪੈ ਗਿਆ, ਇੱਥੇ ਅਮਲਾਂ ਦੇ ਨੂੰ
ਮੰਨ ਗਏ ਇਸ ਗੱਲ ਨੂੰ ਵੀ ਗਲਤ ਹੋਇਆ ਇਹ, ਜੇ ਗਲਤੀ ਹੋਈ ਹੈ ਤਾਂ ਫਿਰ ਠੀਕ ਕਰੋ।
ਜ਼ੁਲਮ ਧੱਕੇ ਦੇ ਖਿਲਾਫ ਸੰਘਰਸ਼ ਕੀਤੀ ਜਾ ਰਹੀ ਹੈ।
ਜੇ ਤੁਸੀਂ ਗਲਤ ਕੰਮ ਕਰ ਸਕਦੇ ਤਾਂ ਅਸੀਂ ਤਾਂ ਠੀਕ ਕਰਾਉਣ ਵਾਸਤੇ ਕਹਿ ਰਹੇ ਹਾਂ।
ਕੋਈ ਨਹੀਂ ਹੈ ਜਿਸ ਅੰਦੋਲਨ ਦੇ ਵਿੱਚ ਇੱਥੋਂ ਦੇ ਯੂਨੀਅਨਾਂ ਨੂੰ ਹਿੱਸਾ ਨਾ ਲਿੱਤਾ ਹੋਵੇ।
ਜਿਹੜਾ ਕੇਸ ਰਜਿਸਟਰ ਕੀਤਾ ਤਿੰਨ ਸੌ ਦੋ ਦਾ ਗਲਤ ਹੈ, ਤਿੰਨ ਸੌ ਚਾਰ ਦਾ ਪਰਚਾ ਹੋਟਲ ਵਾਲਿਆਂ ਤੇ ਦਰਜ ਹੋਣਾ ਚਾਹੀਦਾ, ਜਿਹੜਾ ਕਿ ਉੱਥੇ ਮੁਤਾਬਕ ਜੋ ਐਵੀਡੈਂਸ ਹੈ ਤੇ ਜਿਹੜਾ ਇਹਨਾਂ ਨੇ ਹਸਪਤਾਲ ਵਿੱਚੋਂ ਲਿਆ ਕੇ ਐਨਕਾਊਂਟਰ ਕੀਤਾ, ਉਹਦੇ ਜ਼ਿੰਮੇਵਾਰ ਆਪ ਹੈ ਇਹ।
ਇਹ ਧਨੌਲਾ ਥਾਣਾ ਵਧਾਈ ਕੀ ਮਸ਼ਹੂਰ ਹੈ, ਕਹਾਣੀ ਜਨਕਾਰੀ
ਹੁਣ ਤੱਕ ਅਸੀਂ ਟਾਈਮ ਦਿੰਦੇ ਰਹੇ ਇਹਨਾਂ ਨੂੰ, ਅਸੀਂ ਕਹਿੰਦੇ ਰਹੇ ਕਿ ਇਸ ਗੱਲ ਨੂੰ ਨਹੀਂ ਪਟਿਆ ਜਾਊਗਾ, ਜੋ ਤੁਸੀਂ ਗਲਤੀ ਕੀਤੀ ਉਹ ਹਜਮ ਹੋ ਜਾਊਗੀ, ਇਹਨਾਂ ਨੂੰ ਛੱਡ ਦਿਓ ਬੇਗੁਨਾਹ ਨੂੰ।
ਇਹ ਹੈ ਪਾਂਡਵ ਨੂੰ ਸਾਡੇ ਪੜ੍ਹੇ
ਨਹੀਂ ਅੱਜ ਤੱਕ ਕਿਸੇ ਕਾਬੂ ਆਏ ਇਹ। ਹੁਣ ਦੇਖੋ, ਲੋਕਤੰਤਰ ਹੈ, ਡੈਮੋਕ੍ਰੇਸੀ ਹੈ, ਪ੍ਰੋਟੈਸਟ ਹੀ ਕਰ ਸਕਦੇ ਹੋ।
ਥਾਣੇ ਨੂੰ ਚਾਹੁੰਦੇ ਆ, ਇਹ ਕਲੀਅਰ ਕਰ ਦੇਣੀ ਚਾਹੁੰਦੇ ਆ।
ਕਿਸੇ ਨੇ ਬੰਦੂਕਾਂ ਰਫਲਾ ਚੱਕ ਕੇ ਤਾਂ ਆਉਣਾ ਨਹੀਂ।
ਇਹ ਆਵਾਜ਼ ਹੁਣ ਦਬਣੀ ਨਹੀਂ, ਇਹ ਆਵਾਜ਼ ਸਾਡੀ ਨਹੀਂ ਦਬ ਸਕਦੀ।
ਅੱਸੀ ਅੱਸੀ ਸਾਲ ਦੀਆਂ ਬੁੜੀਆਂ ਵੀ ਬੈਠੀਆਂ ਇੱਥੇ, ਬਜ਼ੁਰਗ ਵੀ ਬੈਠੇ ਆ, ਲੋਕ ਆਏ ਆ, ਗੇਟ ਅੱਗੇ ਬੈਠ ਗਏ ਆ।
ਹੁਣ ਜਿਹੜੇ ਮੋਸਟਲੀ ਹੈ, ਉਹ ਸਰਹੱਦੀ ਦੀਆਂ ਤੇ ਲਾਉਂਦੀ ਹੈ, ਉਹ ਲਗਾਉਂਦੀ ਹੈ, ਕਾਂਗਰਸ ਹੈ, ਅੱਜ ਸਭ ਕੁਝ ਆਨਲਾਈਨ ਹੈ, ਜੋ ਕੁਝ ਦਿਨ ਦਿਹਾੜੇ ਵਾਪਰ ਰਿਹਾ ਹੈ, ਇਹ ਪੰਜਾਬ ਪੁਲਿਸ ਬਰਦਾਸ਼ਤ ਨਹੀਂ ਕਰਨਗੇ।
ਇਹ ਥਾਂ ਥਾਂ ਤੇ ਇਹ ਹਾਲ ਹੈ। ਇਸ ਸਿਲਸਿਲੇ 'ਚ ਅੱਗੇ ਵੇਖਦੇ ਫਿਰਦੇ ਆ, ਉਹ ਪੀਜੀਆਈ ਦੇ ਬਾਹਰ ਨਰਸਾਂ ਬੈਠੀਆਂ, ਇਹਨਾਂ ਨੇ ਤਾਂ ਬੇਸ਼ਰਮੀ ਦੀ ਹੱਦ ਹੀ ਲਾਈ ਹੋਈ ਹੈ। ਆਹ ਜਿਹੜਾ ਨੰਗੇ ਨੰਗੇ ਦਿਨ, ਨੰਗੇ ਚਿੱਟੇ ਦਿਨ ਜਿਹੜਾ ਇਹਨਾਂ ਨੇ ਗੁੰਡਾਗਰਦੀ ਪੁਲਿਸ ਨੇ ਕੀਤੀ ਹੈ, ਮੁਲਾਜ਼ਮ ਮਰੇ ਦਾ ਸਭ ਨੂੰ ਦੁੱਖ ਹੈ, ਭਾਵੇਂ ਉਹ ਹਾਰਟ ਅਟੈਕ ਨਾਲ ਮਰਿਆ, ਭਾਵੇਂ ਕਿਸੇ ਦੇ ਹੋਟਲ ਵਾਲੇ ਕਿਸੇ ਮੁਲਾਜ਼ਮ ਦੇ ਧੱਕੇ ਮਾਰਨ ਨਾਲ ਮਰਿਆ, ਇਹਨਾਂ ਨੂੰ ਕੁੱਟ ਪਈ ਹੈ ਸਿਰਫ।
ਇਹ ਸਭ ਨੂੰ ਰਸਤੇ ਵਿੱਚੋਂ ਚੱਕਿਆ,
ਇਹ ਕਿਤੇ ਵੀ ਇੱਕ ਇੱਕ ਮੁੱਕਾ ਮਾਰਦੇ, ਇੱਕ ਧੱਕਾ ਦਿੰਦੇ ਦਿਖਾਈ ਨਹੀਂ ਦਿੰਦੇ। ਸਾਰੀ ਕੁੱਟ ਇਹਨਾਂ ਨੂੰ ਪੈ ਰਹੀ ਹੈ। ਪਹਿਲਾਂ ਹੋਟਲ ਵਾਲੇ ਨੇ ਕੁੱਟਿਆ, ਫਿਰ ਪੁਲਿਸ ਮੁਲਾਜ਼ਮ ਨੇ ਕੁੱਟਿਆ ਗਿਆ, ਮਰਨ ਵਾਲੇ ਨੇ ਵੀ ਕੁੱਟਿਆ। ਕੋਈ ਗੱਲ ਨਹੀਂ, ਉਸ ਗੱਲ ਦਾ ਕੋਈ ਅਫਸੋਸ ਨਹੀਂ ਹੈਗਾ। ਜਿਹੜਾ ਬੰਦਾ ਮਰੇ, ਉਹਦੇ ਪਰਿਵਾਰ ਹੈ ਜਿਹੜਾ, ਉਹਦੇ ਵਾਸਤੇ ਸਭ ਨੂੰ ਹਮਦਰਦੀ ਹੈ, ਜੋ ਮਿਲਣਾ ਮਿਲਣਾ ਚਾਹੀਦਾ। ਪਰ ਉਹਦੇ ਵਿੱਚ ਇਹ ਨਹੀਂ ਹੈਗਾ ਕਿ ਨਜਾਇਜ਼ ਲੋਕਾਂ ਨੂੰ ਜਿਹੜਾ ਤਿੰਨ ਸੌ ਦੋ ਦੇ ਪਰਚਿਆਂ 'ਚ ਪੋਲੀਟੀਕਲ ਬੰਦਿਆਂ ਦੇ ਕਹਿਣ ਤੇ ਕਰ ਦਿੱਤਾ ਜਾਵੇ, ਕਿਉਂਕਿ ਇਹਨਾਂ ਦੇ ਧੰਦੇ ਜਿਹੜੇ ਚੱਲਦੇ ਦੋ ਨੰਬਰ ਦੇ, ਉੱਥੋਂ ਪੈਸੇ ਖਾਣੇ ਹੁੰਦੇ ਆ। ਉਹਨਾਂ ਦੇ ਕਹਿਣ ਤੇ ਉਹ ਲੋਕ ਜਿਨ੍ਹਾਂ ਨੇ ਵੋਟਾਂ ਪਾ ਕੇ ਚੁਣਿਆ ਤੁਹਾਨੂੰ, ਉਹਨਾਂ ਨੂੰ ਤੁਸੀਂ ਜੇਲ੍ਹਾਂ ਸੁੱਟੋ। ਉਹ ਲੋਕ ਜਿਹੜੇ ਤੁਹਾਨੂੰ ਪੈਸੇ ਗਲਤ ਕਮਾਉਂਦੇ ਆ, ਉਹਨਾਂ ਨੂੰ ਬਚਾਉਣ ਵਾਸਤੇ ਤੁਸੀਂ ਪੱਬਾ ਭਾਰ ਹੋਈ ਫਿਰੋ। ਤਾਂ ਪੁਲਿਸ ਪ੍ਰਸ਼ਾਸਨ ਹੈ ਬਰਨਾਲੇ ਦਾ, ਬਹੁਤ ਮਾੜੀ ਹਾਲਤ ਹੈ। ਇੱਕ ਹੋਰ ਵੀ ਨੇ ਮਹਿਲ ਕਲਾਂ ਅਰਸ਼ਦੀਪ ਬਿੱਟੂ ਮੁੰਡਾ ਹੈਗਾ ਸੀਗਾ, ਉਹ ਵੀ ਪਹਿਲਾਂ ਕਿਤੇ ਝਗੜਿਆਂ 'ਚ ਜਾਂ ਕਿਤੇ ਇਹਦੇ 'ਚ ਸੀਗਾ ਇਨਵੋਲਵ, ਉਹਦੇ ਤੇ ਤਿੰਨ ਸੌ ਗ੍ਰਾਮ ਦਾ ਪਰਚਾ ਪਾ ਕੇ ਜਿਹੜਾ ਹੈਗਾ ਨਜਾਇਜ਼ ਸਿੱਟਿਆ ਹੋਇਆ। ਹੋਰ ਵੀ ਕੁਝ ਗੱਲਾਂ ਬਾਤਾਂ ਹੋਈਆਂ, ਪਰ ਦੋ ਢਾਈ ਮਹੀਨਿਆਂ ਤੋਂ ਜਦੋਂ ਦੀ ਇਹ ਐਜੀਟੇਸ਼ਨ ਇੱਥੇ ਚੱਲੀ ਹੈ, ਕੋਈ ਚਿੱਟੇ ਦਾ ਪਰਚਾ ਦਰਜ ਨਹੀਂ ਕੀਤਾ ਇਹਨਾਂ ਨੇ। ਹੁਣ ਮੈਂ ਪੁੱਛਦਾ, ਚਿੱਟਾ ਕਿੱਥੋਂ ਆਉਂਦਾ ਸੀ? ਉਹ ਗਾਂਹ ਤੋਂ ਐਨਕਾਊਂਟਰ ਜਿਹੜੇ ਹੁਣ ਕਰਨੇ ਸ਼ੁਰੂ ਕੀਤੇ ਹੋਏ ਆ, ਪਰਚਾ ਜਿਹੜਾ ਭਾਨੇ ਹੋਰਾਂ ਵਾਲਾ ਦਿੱਤਾ, ਤੁਸੀਂ ਪਤਾ ਕੀਤਾ ਇਹਦੇ ਚ ਪਿੱਛੇ ਕੀ ਸੱਚ ਹੈ ਕੀ ਨਹੀਂ ਪਤਾ, ਕਿਉਂਕਿ ਪਰਚਾ ਉਹ ਹੁੰਦਾ ਜਿਹੜੇ ਬੰਦੇ ਜੇਲ੍ਹ 'ਚ ਬੈਠੇ ਹੋਣ, ਇਹ ਪਰਚੇ ਦਰਜ ਹੁੰਦੇ ਆ। ਇਹਦੇ ਪਿੱਛੇ ਕੀ ਖੇਡਣਾ ਦੇ ਬਾਰੇ ਮੈਂ ਕੁਝ ਨਹੀਂ ਕਹਿੰਦਾ, ਪਰ ਕੀ ਬਰਨਾਲੇ ਵਾਲਿਆਂ ਨੇ ਠੇਕਾ ਲਿਆ ਸਾਰੇ ਕੰਮਾਂ ਦਾ? ਕੋਈ ਸਿੱਧਾ ਕੰਮ ਇਹ ਕਰ ਨਹੀਂ ਸਕਦੇ। ਇਸ ਕਰਕੇ ਪੁਲਿਸ ਤਾਂ ਜਿਹੜੀ ਹੈਗੀ ਆ ਸਾਡੀ ਹੈ ਹੀ ਨਹੀਂ। ਪੁਲਿਸ ਤਾਂ ਆਈਪੀਐਸ ਅਫਸਰ ਲੱਗੀ ਹੈ ਬਾਹਰਲਿਆਂ ਸਟੇਟਾਂ ਦੇ, ਜਿਨ੍ਹਾਂ ਦਾ ਪੰਜਾਬ ਨਾਲ ਕੋਈ ਲੇਖਾ ਦੇਖਾ ਨਹੀਂ, ਉਹਨਾਂ ਨੇ ਕੁਝ ਨਹੀਂ ਲੈਣਾ ਸਾਡੇ ਤੋਂ। ਇਹ ਜਿਹੜੇ ਪੰਜਾਬ ਦੇ ਪੁੱਤ ਕਰ ਦੇ ਭੁਲੇਖੇ ਤੇ ਬਣਾਏ ਹੋਏ ਲੋਕ ਸੀਗੇ, ਅਸੀਂ ਇਹਨਾਂ ਦਾ ਸੱਥਰ ਵਿਛਾ ਕੇ ਬੈਠੇ ਹਾਂ, ਧਰਨਾ ਲਾ ਕੇ ਬੈਠੇ ਆ, ਤਾਂ ਕਿ ਇਹਨਾਂ ਨੂੰ ਪਤਾ ਲੱਗੇ ਵੀ ਜਿਹੜੇ ਘਰਾਂ ਦੇ ਮਰੇ ਨੇ ਤੇ ਜਿਨ੍ਹਾਂ ਦੇ ਘਰਾਂ ਦੇ ਬਾਹਰ ਜਿਹੜੇ ਚਾਰ ਜਿਹੜੇ ਨੌਜਵਾਨ ਹੈ, ਜੇ ਉਹਨਾਂ ਨੂੰ ਇਹ ਪੁਲਿਸ ਨੂੰ ਜੇ ਪੈਰਵਾਈ ਨਾ ਕਰਦੇ ਤਾਂ ਇਹਨਾਂ ਨੇ ਵੀਹ ਵੀਹ ਸਾਲ ਦੀ ਸਜ਼ਾ ਕਰਾ ਲੈਣੀ ਸੀ ਦੋ ਚਾਰ ਮਹੀਨਿਆਂ 'ਚ। ਤੇ ਇਹ ਗੱਲਾਂ ਇਹਨਾਂ ਨਾਲ ਭੁਗਤਣੀਆਂ ਹੋਣ ਤਾਂ ਫਿਰ ਕਿਤੇ ਗੱਲ ਕੀ ਬਣੇ? ਇਸ ਕਰਕੇ ਇਸ ਮਿਨਿਸਟਰ ਨੂੰ ਬਿਲਕੁਲ ਸ਼ਰਮ ਕਰਨੀ ਚਾਹੀਦੀ ਹੈ। ਅੱਜ ਤੱਕ ਕਿਸੇ ਪੋਲੀਟੀਕਲ ਬੰਦੇ ਨੇ, ਆ ਪੰਡੋਰੀ ਐਮਐਲਏ ਕੋਈ ਹੈਗਾ ਇਹਨਾਂ ਦਾ, ਲਾਭ ਸਿੰਘ ਉਗੋਕੇ ਹੈਗਾ, ਜਿਹੜੇ ਕਹਿੰਦੇ ਸੀ ਮਿੱਟੀ ਦੇ ਪੁੱਤ ਹੈ, ਇਹਦਾ ਬਿਲਕੁਲ ਜਿਹੜੇ ਗੰਧ ਦੇ ਪੁੱਤ ਸਾਬਤ ਹੋਏ ਆ, ਇਹਨਾਂ ਨੂੰ ਸ਼ਰਮ ਕਰਨੀ ਚਾਹੀਦੀ ਹੈ। ਮੈਂ ਮੀਤ ਹੇਰ ਨੂੰ ਫਿਰ ਬੇਨਤੀ ਕਰਦਾ ਕਿ ਅਸੀਂ ਇੱਥੇ ਮਜਬੂਰੀ ਚ ਆਏ ਹਾਂ, ਕੋਈ ਸ਼ੌਂਕ ਨਹੀਂ ਹੈਗਾ। ਬੰਦੇ ਦੇ ਪੁੱਤ ਬਣ ਕੇ ਬੰਦਿਆਂ ਨੂੰ ਛੁਡਾਓ, ਆਪਦੇ ਉਹਨਾਂ ਲੋਕਾਂ ਨੂੰ ਛੁਡਾਓ ਜਿਨ੍ਹਾਂ ਨੇ ਤੁਹਾਨੂੰ ਬਣਾਇਆ ਹੋਇਆ ਹੈਗਾ, ਜਿਹੜੇ ਤੁਹਾਡੇ ਮਾਲਕ ਹੈਗੇ ਆ। ਤੁਸੀਂ ਨੌਕਰ ਹੈਗੇ ਤੁਸੀਂ ਇਹਨਾਂ ਦੇ, ਤੁਸੀਂ ਇਹਨਾਂ ਨੂੰ ਫੜ ਕੇ ਤਸ਼ੱਦਦ ਕਰਨ ਲੱਗੇ ਹੋਏ ਹੋ, ਮਾਲਕਾਂ ਨੂੰ ਤੁਸੀਂ ਜੇਲ੍ਹ ਸੁੱਟਿਆ ਹੋਇਆ। ਇਹ ਇਨਸਾਫ ਜਿਹੜਾ ਹੈਗਾ ਹਰ ਹਾਲਤ ਵਿੱਚ ਲੈ ਕੇ ਰਹਿਣਗੇ ਬਰਨਾਲੇ ਦੇ ਲੋਕ, ਇਹ ਜਾਣਦੇ ਆ ਬਰਨਾਲੇ ਵਾਲੇ। ਮੈਂ ਆਪਣੀ ਗੱਲ ਨਹੀਂ ਕਰਦਾ, ਮੈਂ ਗੁਰਸੇਵ ਸੰਧੂ ਦੀ ਗੱਲ ਨਹੀਂ ਕਰਦਾ। ਹੈ ਯਾਦ ਕਰਾਇਆ ਵੀ ਕੋਈ ਗੱਲ ਨਹੀਂ, ਧੱਕਿਆਂ ਦੇ ਖਿਲਾਫ ਉੱਠਿਆ ਜਾ ਸਕਦਾ ਹੈ। ਤੇ ਅਸੀਂ ਇਹੀ ਕੰਮ ਕਰਦੇ ਰਹੇ ਹਾਂ, ਧੱਕਿਆਂ ਦੇ ਖਿਲਾਫ ਹੀ ਜੋ ਕੁਝ ਹੈਗਾ ਹੁਣ ਤੱਕ ਦਾ ਸੰਘਰਸ਼ ਰਿਹਾ ਤੇ ਉਹਦਾ ਹੀ ਇਹ ਪਾਰਟ ਹੈ। ਪਰ ਬਿਲਕੁਲ ਉਮੀਦ ਕਰਦੇ ਹਾਂ ਕਿ ਜਿਹੜਾ ਇੰਨਾ ਝੂਠ ਸੌ ਸੌ ਪੈਸੇ ਝੂਠ ਹੈ, ਇਹ ਸਿਰੇ ਨਹੀਂ ਚੜੂਗਾ ਤੇ ਲੋਕਾਂ ਦੀ ਜਿੱਤ ਹੋਊ।
ਕੀ ਨਾਮ ਹੈ ਤੁਹਾਡਾ?
ਵੀਰ ਜੀ, ਮੇਰਾ ਨਾਮ ਗੁਰਪ੍ਰੀਤ ਸਿੰਘ, ਪਿੰਡ ਰਾਏਸਰ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਜ਼ਿਲ੍ਹਾ ਜਨਰਲ ਸਕੱਤਰ ਆ ਮੈਂ, ਤੇ ਜਿਹੜੀ ਕਬੱਡੀ ਖਿਡਾਰੀਆਂ ਨੂੰ ਇਨਸਾਫ ਦਿਵਾਓ ਐਕਸ਼ਨ ਕਮੇਟੀ ਆ ਤੇ ਉਹਦਾ ਮੈਂ ਕਨਵੀਨਰ ਹਾਂ।
ਕਬੱਡੀ ਖਿਡਾਰੀਆਂ ਦੇ ਹੱਕ 'ਚ ਅੱਜ ਕੈਬਨਿਟ ਮੰਤਰੀ ਮੀਤ ਹੇਅਰ ਦੀ ਕੋਠੀ ਅੱਗੇ ਰੋਸ ਪ੍ਰਦਰਸ਼ਨ ਕਰ ਰਹੇ ਹੋ। ਬੜੇ ਲੰਮੇ ਸਮੇਂ ਤੋਂ ਇਹ ਸੰਘਰਸ਼ ਤੁਸੀਂ ਸ਼ੁਰੂ ਕੀਤਾ ਹੋਇਆ, ਵੀਹ ਬਾਈ ਦਿਨਾਂ ਬਾਅਦ ਦੁਬਾਰਾ ਫੇਰ ਸੰਘਰਸ਼ ਸ਼ੁਰੂ ਕੀਤਾ ਹੋਇਆ। ਕੀ ਕੀ ਮਾਮਲਾ, ਕੀ ਸਰਕਾਰ ਨੇ ਪੁਲਿਸ ਨੇ ਗੱਲ ਨਹੀਂ ਸੁਣੀ ਤੇ ਅਗਲਾ ਕੀ ਐਕਸ਼ਨ ਪਲਾਨ?
ਵੀਰ ਜੀ, ਗੁਰਮੀਤ ਸਿੰਘ ਮੀਤ ਹੇਅਰ ਕੈਬਨਿਟ ਮੰਤਰੀ ਆ, ਸਾਡੇ ਬਰਨਾਲੇ ਦੇ ਮੰਤਰੀ ਆ। ਬਰਨਾਲੇ ਦੇ ਵਿੱਚ ਚਾਰ ਕਬੱਡੀ ਖਿਡਾਰੀਆਂ ਦਾ ਐਨਕਾਊਂਟਰ ਹੋਇਆਗਾ। ਲੱਤ ਦੇ ਵਿੱਚ ਕਬੱਡੀ ਖਿਡਾਰੀ ਤੇ ਗੋਲੀ ਮਾਰੀ ਗਈ ਆ। ਧਨੌਲੇ ਹਸਪੀਟਲ ਦੇ ਵਿੱਚੋਂ ਜਬਰੀ ਕਬੱਡੀ ਖਿਡਾਰੀ ਪੰਮਾ ਠੀਕਰੀਵਾਲ ਨੂੰ ਚੁੱਕਿਆ ਗਿਆਗਾ, ਜਬਰੀ ਉਹਨਾਂ ਤੇ ਪਰਚੇ ਪਾਏ ਗਿਆ, ਕੁੱਟਮਾਰ ਹੋਈ ਗਈ। ਉਹਦੇ ਸਬੰਧ ਦੇ ਵਿੱਚ ਅਸੀਂ ਐਕਸ਼ਨ ਕਮੇਟੀ ਬਣਾ ਕੇ ਭਰਾਤਰੀ ਜਥੇਬੰਦੀਆਂ ਨੂੰ ਨਾਲ ਲੈ ਕੇ, ਇਨਸਾਫ ਪਸੰਦ ਲੋਕਾਂ ਨੂੰ ਨਾਲ ਲੈ ਕੇ, ਮੁਲਾਜ਼ਮ ਜਥੇਬੰਦੀਆਂ ਨੂੰ ਨਾਲ ਲੈ ਕੇ, ਮਜ਼ਦੂਰ ਜਥੇਬੰਦੀਆਂ ਨੂੰ ਨਾਲ ਲੈ ਕੇ ਪਿਛਲੇ ਅਸੀਂ ਦੋ ਮਹੀਨਿਆਂ ਤੋਂ ਸੰਘਰਸ਼ਾਂ ਤੇ ਰਾਹ ਪਏ ਵੇ ਆ। ਮਹਿਲ ਕਲਾਂ ਦੇ ਐਮਐਲਏ ਕੁਲਵੰਤ ਸਿੰਘ ਪੰਡੋਰੀ ਨੂੰ ਮੰਗ ਪੱਤਰ ਦਿੱਤਾ, ਗੁਰਮੀਤ ਸਿੰਘ ਮੀਤ ਹੇਅਰ ਸ੍ਰੀ ਕੈਬਨਿਟ ਮੰਤਰੀ ਨੂੰ ਮੰਗ ਪੱਤਰ ਦਿੱਤਾ ਤੇ ਚਾਰ ਜਿਹੜੇ ਸਾਡੇ ਵੱਡੇ ਪ੍ਰੋਟੈਸਟ ਨੇ ਉਹ ਡੀਸੀ ਦਫ਼ਤਰ ਤੇ ਐਸਐਸਪੀ ਦਫ਼ਤਰ ਦੇ ਸਾਹਮਣੇ ਅਸੀਂ ਆਪਦੇ ਵੱਡੇ ਪ੍ਰੋਟੈਸਟ ਆ ਜਿਹੜੇ ਕਰ ਚੁੱਕੇ ਆ। ਉਹ ਤੋਂ ਬਾਅਦ ਅਸੀਂ ਸੇਵਾ ਸਿੰਘ ਠੀਕਰੀ ਵਾਲਾ ਦੀ ਬਰਸੀ ਤੇ ਸ੍ਰੀ ਭਗਵੰਤ ਮਾਨ ਸੀਐਮ ਸਾਹਿਬ ਨੇ ਆਉਣਾ ਸੀ, ਉਦੋਂ ਜਿਹੜਾ ਸਾਡਾ ਧਰਨਾ ਪ੍ਰਸ਼ਾਸਨ ਨੇ ਇਨਸਾਫ ਦੀ ਉਮੀਦ ਦੇ ਕੇ ਵੀ ਸਾਨੂੰ ਨਵੇਂ ਤੱਥ ਮਿਲੇ ਹੈਗੇ ਅਠਾਰਾਂ ਤਰੀਕ ਨੂੰ, ਅਠਾਰਾਂ ਜਨਵਰੀ ਨੂੰ, ਉਦੋਂ ਸਾਡਾ ਧਰਨਾ ਚੁਕਵਾਤਾ ਸੀਗਾ ਵੀ ਨਵੇਂ ਤੱਥ ਤੇ ਨਵੇਂ ਸਬੂਤ ਮਿਲਣ ਕਰਕੇ ਅਸੀਂ ਤਕਰੀਬਨ ਦਸ ਦਿਨਾਂ ਦੇ ਅੰਦਰ ਅੰਦਰ, ਯਾਨੀ ਕਿ ਹੁਣ ਜਿਹੜੀ ਲੰਘ ਚੁੱਕੀ ਇੱਕ ਤਰੀਕ ਹੈ, ਉਹਨੂੰ ਅਸੀਂ ਤੁਹਾਨੂੰ ਇਨਸਾਫ ਦੇਵਾਂਗੇ। ਤੁਹਾਡੇ ਚਾਰ ਕਬੱਡੀ ਖਿਡਾਰੀਆਂ ਤੇ ਪਾਏ ਤੇ ਝੂਠੀਆਂ ਧਾਰਾਵਾਂ ਤਿੰਨ ਸੌ ਦੋ, ਤਿੰਨ ਸੌ ਸੱਤ ਅਸੀਂ ਖਾਰਜ ਕਰਾਂਗੇ ਤੇ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਤੇ ਤੁਹਾਨੂੰ ਇਨਸਾਫ ਆ ਜਿਹੜਾ ਉਹ ਮਿਲੂ।
ਕਿਹੜੇ ਅਫਸਰ ਵੱਲੋਂ ਇਹ ਗੱਲ ਕਹੀ ਗਈ ਸੀ? ਕਿਹੜੇ ਅਫਸਰਾਂ ਵੱਲੋਂ ਗੱਲਾਂ ਕਹੀਆਂ ਗਈਆਂ?
ਇਹ ਜਦੋਂ ਸਾਨੂੰ ਸਾਡੇ ਕੋਲੇ ਵੀਡੀਓ ਮੌਜੂਦ ਆ, ਐਸਪੀਐਚ ਨੇ ਸਾਨੂੰ ਇਨਸਾਫ ਦਿਵਾਇਆ ਸੀ, ਜਿਨ੍ਹਾਂ ਦੀ ਪਿਛਲੇ ਦਿਨਾਂ ਦੇ ਵਿੱਚ ਬਦਲੀ ਹੋ ਚੁੱਕੀ, ਐਸਪੀਐਚ ਲੈਵਲ ਦੇ ਅਧਿਕਾਰੀ ਆਏ ਸੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਹਰਬੰਸ ਸਿੰਘ ਬਾਂਸਾ ਵੀਰ ਜੀ।
ਅੱਜ ਕੈਬਨਿਟ ਮੰਤਰੀ ਮੀਤ ਹੇਅਰ ਦੀ ਕੋਠੀ ਮੂਹਰੇ ਧਰਨਾ ਦੇ ਰਹੇ ਹੋ, ਕੀ ਮਾਮਲਾ?
ਇਹ ਜਿਹੜਾ ਪਿਛਲੇ ਦਿਨਾਂ 'ਚ ਆਪਣਾ ਨਾ ਤੇ ਬਰਨਾਲੇ ਅਹ ਪਟਿਆਲਾ ਚਿਕਨ ਕਾਰਨਰ ਵਾਲਿਆਂ ਦੇ ਕੋਈ ਝਗੜਾ ਹੋਇਆ ਸੀਗਾ, ਉਹਦੇ ਵਿੱਚ ਸਾਡੇ ਜਿਹੜੇ ਕਬੱਡੀ ਪਲੇਅਰ ਸੀਗੇ, ਉਹ ਜਿਹੜੇ ਮਤਲਬ ਪਟਿਆਲਾ ਕਾਰਨਰ ਵਾਲੇ ਨੇ ਕੋਈ ਬਾਹਰੋਂ ਬਦਮਾਸ਼ ਬੁਲਾ ਕੇ ਸਾਡੇ ਪਲੇਅਰ ਵੀ ਕੁੱਟੇ ਗਏ ਸੀ। ਉਹਦੇ 'ਚ ਉਹਦੇ ਵਿੱਚ ਕੋਈ ਪੁਲਿਸ ਮੁਲਾਜ਼ਮ ਦੇ ਵੀ ਸੱਟਾਂ ਵੱਜੀਆਂ ਸੀਗੀਆਂ। ਉਹਦੇ ਵਿੱਚ ਇਹਨਾਂ ਨੇ ਪੁਲਿਸ ਵਾਲਿਆਂ ਨੇ ਬਿਨਾਂ ਕਿਸੇ ਜਾਂਚ ਪੜਤਾਲ ਕਰੀ ਤੋਂ ਕੋਈ ਸਿਆਸੀ ਪ੍ਰੈਸ਼ਰ ਮੰਨ ਕੇ ਕਬੱਡੀ ਪਲੇਅਰਾਂ ਦੇ ਉੱਤੇ ਪਰਚਾ ਦਰਜ ਕੀਤਾ ਸੀਗਾ, ਜਿਹਦਾ ਕਿ ਅਸੀਂ ਉਹਦੇ ਵਿੱਚ ਉਦੋਂ ਮੰਗ ਇਹ ਵੀ ਕੀਤੀ ਸੀ ਵੀ ਸਾਨੂੰ ਡੀਵੀਆਰ ਵਗੈਰਾ ਕੈਮਰੇ ਦਿਖਾਏ ਜਾਣ ਵੀ ਮੌਕੇ ਤੇ ਕੀ ਹੋਇਆ ਵਾ। ਪੁਲਿਸ ਪ੍ਰਸ਼ਾਸਨ ਨੇ ਸਾਨੂੰ ਉੱਥੋਂ ਕੋਈ ਕੁਝ ਨਹੀਂ ਦਿਖਾਇਆ। ਉਹ ਸਾਰਾ ਕੁਝ ਉੱਥੋਂ ਕੈਮਰੇ ਵਗੈਰਾ ਜਿੱਥੇ ਵੀ ਕੋਈ ਲੱਗੇ ਵੇ ਸੀ ਸਾਰੇ ਚੋਰੀ ਕਰ ਲਏ ਸੀ। ਸਾਡੇ ਘਰਾਂ 'ਚ ਆ ਕੇ ਵੀ ਤੋੜ ਭੰਨ ਕਰੀ।